ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਦੇਖ ਰਹੇ ਹੋ Malwa Earth ਤੇ ਮੈਂ ਹਾਂ ਦੁਪਿੰਦਰ। ਦੋਸਤੋ, ਸਮੇਂ ਦੇ ਸਿਆਸਤਦਾਨਾਂ ਵੱਲੋਂ ਆਏ ਦਿਨ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ ਸਮਾਗਮ ਹੁੰਦੇ ਹਨ ਜਾਂ ਕੋਈ ਵੀ ਰਾਜਨੀਤਿਕ ਇਕੱਠ ਹੁੰਦਾ ਹੈ, ਉੱਥੇ ਦਾਅਵੇ ਕੀਤੇ ਜਾਂਦੇ ਹਨ ਕਿ ਅਸੀਂ ਘਰ ਘਰ ਵਿੱਚ ਨੌਕਰੀਆਂ ਦੇ ਦਿੱਤੀਆਂ ਹਨ। ਸਮੇਂ ਦੇ ਜਿਹੜੇ ਸਿਆਸਤਦਾਨ ਆ, ਉਹਨਾਂ ਵੱਲੋਂ 50,000 ਜਿਹੜੇ ਬੇਰੁਜ਼ਗਾਰ ਆ, ਉਹਨਾਂ ਨੂੰ ਅਸੀਂ ਨੌਕਰੀਆਂ ਪ੍ਰਦਾਨ ਕਰ ਦਿੱਤੀਆਂ ਹਨ, ਇਹ ਉਹਨਾਂ ਦੀ ਕਹਿਣੀ ਹੈ। ਸਾਡੇ ਇਲਾਕੇ ਦੇ ਕੁਝ ਸਾਥੀ ਹਨ ਜੋ ਕਿ ਮੈਰਿਟ ਲਿਸਟਾਂ ਵਿੱਚ ਆਉਣ ਦੇ ਬਾਵਜੂਦ ਹਰ ਇੱਕ ਟੈਸਟ ਉਹਨਾਂ ਨੇ ਪਾਸ ਕੀਤਾ ਹੈ, ਹਰ ਇੱਕ ਐਲੀਜੀਬਿਲਟੀ ਪਾਰ ਕਰਕੇ ਲਗਭਗ 2.5 ਤੋਂ 3 ਸਾਲ ਹੋ ਗਏ ਉਹਨਾਂ ਨੂੰ ਇਸ ਸੰਘਰਸ਼ ਦੇ ਵਿੱਚੋਂ ਗੁਜ਼ਰਦਿਆਂ ਹੋਇਆਂ, ਪਰ ਹਾਲੇ ਤੱਕ ਵੀ ਉਹ ਬੇਰੁਜ਼ਗਾਰ ਹਨ। ਕਿਹੜੇ ਕਾਰਨ ਹਨ? ਕਿਹੜੀ ਉਹ ਕੜੀ ਹੈ ਜਿੱਥੇ ਇਹਨਾਂ ਦਾ ਪੇਚ ਫਸ ਗਿਆ ਹੈ? ਸਰਕਾਰ ਆਪਦੇ ਦਾਅਵੇ ਵੱਖਰੇ ਰੱਖਦੀ ਹੈ, ਇਹ ਸਾਥੀ ਵਿਚਾਰੇ ਵੱਖਰੇ ਘਰਾਂ ਤੋਂ ਬਾਹਰ ਬਹੁਤ ਲੰਬੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਕਰਕੇ ਹਰ ਦਿਨ ਆਏ ਦਿਨ ਸਿਆਸਤਦਾਨਾਂ ਦੇ ਘਰਾਂ ਅੱਗੇ ਸੜਕਾਂ ਜਾਮ ਕਰਕੇ ਆਪਣੇ ਬੇਰੁਜ਼ਗਾਰੀ ਦੀ ਭੀਖ ਮੰਗ ਰਹੇ ਹਨ, ਆਪਣੀ ਨੌਕਰੀ ਦੀ ਭੀਖ ਮੰਗ ਰਹੇ ਹਨ। ਕਿਉਂ ਮੰਗ ਰਹੇ ਹਨ? ਕਿਹੜੇ ਕਾਰਨ ਹਨ? ਜਾਂ ਇਹਨਾਂ ਵਿੱਚ ਕੋਈ ਕਮੀ ਹੈ ਜਾਂ ਸਰਕਾਰਾਂ ਹੀ ਪਾਸਾ ਛੁਡਵਾ ਰਹੀਆਂ ਹਨ? ਸੋ ਆਓ ਗੱਲਬਾਤ ਕਰਕੇ ਤੁਹਾਨੂੰ ਉਹਨਾਂ ਦੋਸਤਾਂ ਦੀ ਦਾਸਤਾਨ ਸੁਣਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਬਾਈ।
ਦੋਸਤੋ, ਕੀ ਨਾਮ ਹੈ ਤੁਹਾਡਾ ਤੇ ਆਪਾਂ ਕਿਹੜੀ ਜਗ੍ਹਾ ਬੈਠੇ ਹਾਂ ਜੀ?
ਵੀਰੇ, ਮੇਰਾ ਨਾਮ ਅਰਸ਼ਦੀਪ ਕੰਬੋਜ ਹੈ ਜੀ। ਆਪਾਂ ਪਿੰਡ ਬੱਲੂਆਣਾ, ਮੇਰਾ ਪਿੰਡ ਵੀ ਬੱਲੂਆਣਾ ਜੀ, ਜ਼ਿਲ੍ਹਾ ਫਾਜ਼ਿਲਕਾ, ਪੰਜਾਬ ਦੇ ਵਿੱਚ ਬੈਠੇ ਹਾਂ ਜੀ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਅਨਮੋਲ, ਪਿੰਡ ਬੱਲੂਆਣਾ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦਾ ਵਾਸੀ ਹਾਂ ਬਾਈ ਮੈਂ।
ਕਿਹੜੀ ਭਰਤੀ ਅਧੀਨ ਤੁਸੀਂ ਜਿਹੜਾ ਮੈਰਿਟ ਲਿਸਟਾਂ ਵਿੱਚ ਆਏ? ਸੁਣਨ ਵਿੱਚ ਆਇਆ ਵੀ ਤੁਸੀਂ ਕਾਫੀ ਲੰਬੇ ਸਮੇਂ ਤੋਂ ਇੱਕ ਸੰਘਰਸ਼ ਵਿੱਚੋਂ ਗੁਜ਼ਰ ਰਹੇ ਹੋ, ਪਹਿਲਾਂ ਤੁਸੀਂ ਮਿਹਨਤ ਕੀਤੀ, ਇਹ ਸੱਚਾਈ ਹੈ ਜੀ ਇਹਦੇ 'ਚ?
ਬਿਲਕੁਲ ਵੀਰ ਜੀ, ਇਹ ਸੱਚਾਈ ਹੈ ਜੀ। ਅਸੀਂ ਪੰਜਾਬ ਸਰਕਾਰ ਵੱਲੋਂ ਕੱਢੀ ਗਈ ਦਸੰਬਰ 2021 ਵਿੱਚ ਜੋ ਭਰਤੀ 5994, ਨਾਮ ਦੀ 5994 ਹੈ ਜੀ, 5994 ਕਿਹਾ ਨਹੀਂ ਜਾ ਸਕਦਾ ਕਿਉਂਕਿ ਉਸ ਦੀ ਅਸੀਂ ਦਾਸਤਾਨ ਤੁਹਾਨੂੰ ਅੱਗੇ ਦੱਸਾਂਗੇ ਜੀ। 2021 ਦੇ ਵਿੱਚ ਭਰਤੀ ਆਈ, ਜਿਸ ਦਾ ਇਸ਼ਤਿਹਾਰ ਨੋਟੀਫਿਕੇਸ਼ਨ ਜਿਸ ਦੇ ਵਿੱਚ ਕ੍ਰਾਈਟੇਰੀਆ ਸਾਰਾ ਭਰਤੀ ਦਾ ਦਿੱਤਾ ਗਿਆ, ਉਹ 22 ਦੇ ਵਿੱਚ ਦਿੱਤਾ ਗਿਆ, ਜਿਸ ਵਿੱਚ 5994 ਭਰਤੀ ਵਿੱਚ 3000 ਫਰੈਸ਼ ਭਰਤੀ ਤੇ 2994 ਬੈਕਲੌਗ, ਜੋ ਕਿ ਸਾਨੂੰ ਕਾਂਗਰਸ ਸਰਕਾਰ ਨੇ ਤਾਂ ਟੋਟਲ 5994 ਫਰੈਸ਼ ਭਰਤੀ ਹੀ ਦਿੱਤੀ ਸੀ, ਪਰ ਇਹ ਐਸੀ ਨਖਿੱਧ ਤੇ ਕੋਝੀ ਸਰਕਾਰ ਜਿਸ ਨੇ ਸਾਨੂੰ 2994 ਤੇ 3000 ਦੇ ਵਿੱਚ ਫਰੈਸ਼ ਭਰਤੀ 3000 ਤੇ 2994 ਬੈਕਲੌਗ ਦੇ ਵਿੱਚ ਵੰਡ ਕੇ ਰੱਖ ਦਿੱਤਾ, ਜਿਸ ਦਾ ਪੇਪਰ ਅਸੀਂ 5 ਮਾਰਚ 2023 ਨੂੰ ਬਹੁਤ ਚਿਰ ਦੀ ਤਿਆਰੀ, ਬਹੁਤ ਚਿਰ ਦੇ ਦਿਨ ਰਾਤ ਕੱਟ ਕੇ ਤਿਆਰੀ ਕਰਕੇ, ਦਿਨ ਰਾਤ ਇੱਕ ਕਰਕੇ 5 ਮਾਰਚ 2023 ਨੂੰ ਪੇਪਰ ਦਿੱਤਾ। ਉਸ ਪੇਪਰ ਵਿੱਚ 5 ਮਾਰਚ ਨੂੰ ਬਹੁਤ ਮਿਹਨਤ ਕਰਕੇ ਪੇਪਰ ਦਿੱਤਾ। ਉਸ ਦੇ ਵਿੱਚੋਂ ਚੰਗੇ ਨੰਬਰ ਵੀ ਲਏ, ਜਿਸ ਦੀ ਅਸੀਂ ਕਾਗਜ਼ੀ ਕਾਰਵਾਈ ਤੇ ਆਪਦੀ ਡਾਕੂਮੈਂਟ ਵੈਰੀਫਿਕੇਸ਼ਨ ਸਕਰੂਟਨੀ ਕਰਾ ਕੇ ਆਪਦੀ ਖੁਸ਼ੀ-ਖੁਸ਼ੀ ਆਪਦਾ ਸਮਾਂ ਟਪਾ ਰਹੇ ਸੀ। ਪਰ ਪੰਜਾਬ ਸਰਕਾਰ ਦੀ ਐਸੀ ਕੋਝਾ ਸਿਸਟਮ ਜਾਂ ਐਸਾ ਭੱਦਾ ਸਿਸਟਮ ਜਿਸ ਦੇ ਵਿੱਚ ਪੰਜਾਬੀ ਦਾ ਪੇਪਰ ਸਾਡਾ ਹੋਇਆ ਸੀਗਾ, ਉਹ ਪੰਜਾਬੀ ਦਾ ਪੇਪਰ ਵੀ ਪੰਜਾਬ ਸਰਕਾਰ ਖੁਦ ਨਹੀਂ ਬਚਾ ਸਕੀ, ਜਿਸ ਦਾ ਕਿ ਮਤਾ ਕੈਬਨਿਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਖੁਦ ਪਾਸ ਕੀਤਾ ਗਿਆ ਸੀ। ਉਹ ਪੇਪਰ ਵੀ ਪੰਜਾਬ ਸਰਕਾਰ ਨਹੀਂ ਬਚਾ ਸਕੀ। ਅਸੀਂ ਉਸ ਦੇ ਪ੍ਰਤੀ ਹਾਈ ਕੋਰਟ ਪੰਜਾਬ ਵਿੱਚ ਕੇਸ ਵੀ ਲੜੇ, ਆਪਦੇ ਖਰਚਾ ਕਰਕੇ ਸਾਰੇ ਸਾਥੀਆਂ ਨੇ ਇਕੱਠੇ ਪੈਸੇ ਕਰਕੇ ਤਿੰਨ ਵਕੀਲ ਖੜੇ ਕੀਤੇ, ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਉਸ ਦੀ ਪੈਰਵਾਈ ਨਹੀਂ ਕੀਤੀ ਗਈ। ਉਸ ਦਾ ਜਿਹੜਾ ਪੇਪਰ ਦਾ ਕੋਈ ਕ੍ਰਾਈਟੇਰੀਆ ਨਹੀਂ ਬਚਾ ਸਕੀ ਅਤੇ ਆਪਣਾ ਪੇਪਰ ਉਹ ਵੀ ਰੱਦ ਹੋ ਗਿਆ। ਉਹ ਰੱਦ ਹੋਣ ਤੋਂ ਬਾਅਦ ਦੁਬਾਰਾ ਜੋ ਸਾਨੂੰ ਹੁਕਮ ਹੋਏ ਹਾਈ ਕੋਰਟ ਪੰਜਾਬ ਵੱਲੋਂ ਕਿ ਪੰਜਾਬੀ ਦਾ ਪੇਪਰ ਦੁਬਾਰਾ ਦੇਣਾ ਪਏਗਾ, ਉਸ ਪੇਪਰ ਨੂੰ ਵੀ ਅਸੀਂ ਕਲੀਅਰ ਕੀਤਾ। ਉਸ ਦੇ ਪੇਪਰ ਦੇ ਕਲੀਅਰ ਕਰਨ ਦੇ ਨਾਲ ਅਸੀਂ ਚਾਰ ਕੁੱਲ ਪੇਪਰ ਕਲੀਅਰ ਕੀਤੇ, ਜੋ ਕਿ ਪੰਜਾਬ ਦੇ PCS ਅਧਿਕਾਰੀ ਵੀ ਇੰਨੇ ਪੇਪਰ ਕਲੀਅਰ ਨਹੀਂ ਕਰਦਾ।
ਕਿੰਨੇ ਪੇਪਰ ਜੀ?
ਅਸੀਂ ਚਾਰ ਪੇਪਰ ਕਲੀਅਰ ਕੀਤੇ ਆ ਸਰ।
ਚਾਰ
ਚਾਰ ਪੇਪਰ ਕਲੀਅਰ ਕੀਤੇ, ਜੋ ਕਿ ਪੰਜਾਬ ਦਾ PCS ਅਧਿਕਾਰੀ ਜਾਂ ਨਾਇਬ ਤਹਿਸੀਲਦਾਰ ਵੀ ਇੰਨੇ ਪੇਪਰ ਕਲੀਅਰ ਨਹੀਂ ਕਰਦਾ, ਜਿੰਨੇ ਕਿ ਅਸੀਂ ਚਾਰ ਪੇਪਰ ਕਲੀਅਰ ਕੀਤੇ ਨੇ। ਪਹਿਲਾ ਟੈਟ ਜੀ, ਦੂਜਾ ਅਸੀਂ ਪਹਿਲਾ PS TET clear ਕੀਤਾ ਜੀ, ਦੂਜਾ ਅਸੀਂ ਮੇਨ ਪੇਪਰ ਜਿਸ ਦੇ ਆਧਾਰ ਤੇ ਸਾਡੀ ਮੈਰਿਟ ਬਣੀ, ਪੰਜਾਬੀ ਦਾ ਪੇਪਰ ਵੀ ਇੱਕ ਕਲੀਅਰ ਕੀਤਾ।
PS TET ਪਹਿਲਾ।
ਉਸ ਤੋਂ ਬਾਅਦ ਫਿਰ ਚੌਥਾ ਪੇਪਰ ਹਾਈ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ ਸੀ ਤੇ ਦੁਬਾਰਾ ਰੀਕੰਡਕਟ ਕਰਵਾਇਆ ਗਿਆ ਸੀ।
ਜਿਹੜਾ ਮਾਨਯੋਗ ਹਾਈ ਕੋਰਟ ਦੇ
ਅਸੀਂ ਦੁਬਾਰਾ ਫਿਰ ਉਹ ਪੰਜਾਬੀ ਦਾ ਪੇਪਰ ਦਿੱਤਾ, ਜਿਸ ਦੇ ਨਾਲ ਸਾਡੇ ਚਾਰ ਪੇਪਰ ਹੋ ਗਏ। ਅਸੀਂ ਚਾਰ ਪੇਪਰ ਕਲੀਅਰ ਕਰਕੇ ਅੱਜ ਬੇਰੁਜ਼ਗਾਰ ਪੰਜਾਬ ਦੇ ਵਿੱਚ ਧੱਕੇ ਖਾ ਰਹੇ ਹਾਂ ਜੀ।
ਲਗਭਗ 4 ਸਾਲ ਹੋ ਗਏ ਸ਼ੁਰੂ ਹੋਈ ਹੈ?
ਲਗਭਗ 3 ਸਾਲ ਹੋ ਚੁੱਕੇ ਨੇ ਜੀ। 2021 ਤੋਂ ਇਹ ਸਾਡੀ ਭਰਤੀ ਦਾ ਪ੍ਰੋਸੈਸ ਸ਼ੁਰੂ ਹੋਇਆ ਸੀਗਾ ਜੀ।
ਅਤੇ ਸਰਕਾਰ ਜਦੋਂ ਅਸਾਮੀਆਂ ਪ੍ਰਕਾਸ਼ਿਤ ਕਰਦੀ ਹੈ, ਉਸ ਇਸ਼ਤਿਹਾਰ ਵਿੱਚ ਕਿੰਨੀਆਂ ਅਸਾਮੀਆਂ ਇਹਨਾਂ ਨੇ ਲਿਖੀਆਂ ਹੋਈਆਂ ਸੀ?
ਉਸ ਇਸ਼ਤਿਹਾਰ ਵਿੱਚ ਸਰ ਇਹਨਾਂ ਨੇ ਟੋਟਲ 994 ਤਾਂ ਪ੍ਰਕਾਸ਼ਿਤ ਤਕਰੀਬਨ 6000 ਪ੍ਰਕਾਸ਼ਿਤ ਤਾਂ ਕੀਤੀਆਂ ਸੀ, ਜਿਸ ਵਿੱਚ 3000 ਫਰੈਸ਼ ਤੇ 2994 ਬੈਕਲੌਗ ਪ੍ਰਕਾਸ਼ਿਤ ਕੀਤਾ ਗਿਆ ਸੀ, ਜੋ ਕਿ ਦੋ ਫਾੜ ਕਰਨ ਦਾ ਇੱਕ ਸਿੱਧਾ ਸਿੱਧਾ ਇਹਨਾਂ ਨੇ ਆਪਦਾ ਸਿਸਟਮ ਜਾਂ ਜਰੀਆ ਚਲਾਇਆ ਸੀ।
ਤਕਰੀਬਨ 6000 ਭਰਤੀ ਹੋ ਗਈ। ਅੱਛਾ, ਤੁਸੀਂ ਜਿਸ ਤਰ੍ਹਾਂ ਚਾਰ ਪੇਪਰ ਕਲੀਅਰ ਕਰ ਲਏ, ਚਾਰ ਪੇਪਰ ਤੁਸੀਂ ਦੋਨੇ ਮੈਰਿਟ ਹੋਲਡਰ ਹੋ ਜੀ?
ਬਿਲਕੁਲ ਜੀ, ਅਸੀਂ ਮੈਰਿਟ ਹੋਲਡਰ ਹਾਂ ਜੀ।
ਫਿਰ ਵੀ ਹਾਲੇ ਤੱਕ ਜੁਆਇਨਿੰਗ ਜਾਂ ਕੋਈ ਸਟੇਸ਼ਨ ਚੁਆਇਸ, ਕਿਸੇ ਤਰ੍ਹਾਂ ਦਾ ਕੋਈ ਅਸਾਰ ਨਹੀਂ ਬਣਿਆ?
ਬਿਲਕੁਲ ਜੀ, ਪੰਜਾਬ ਸਰਕਾਰ ਨੇ ਇਹ ਸਾਡੀ ਜਦੋਂ ਮੈਰਿਟ ਲਿਸਟ 1/9/2024 ਨੂੰ ਜਾਰੀ ਤਾਂ ਕੀਤੀ, ਜਿਸ ਵਿੱਚ 2468, ਸਿਰਫ 2468, ਜੋ ਕਿ ਤੁਹਾਨੂੰ ਮੈਂ ਜ਼ਿਕਰ ਕਰਕੇ ਹਟਿਆ ਵੀ 6000 ਭਰਤੀ ਹੋਵੇ ਤੇ ਸਿਰਫ ਲਿਸਟ ਪਹਿਲੀ ਪਾਈ ਗਈ 2468 ਦੀ, ਜੋ ਕਿ ਇੱਕ ਕੁਝ ਹੀ ਕਹਿ ਸਕਦੇ ਵੀ ਅੱਧੀ ਲਿਸਟ ਵੀ ਨਹੀਂ ਹੈਗੀ, ਜਿਸ ਵਿੱਚ ਨਾ ਤਾਂ ਸਪੋਰਟਸ ਦੀ ਲਿਸਟ ਪਾਈ ਗਈ, ਨਾ ਐਕਸ ਸਰਵਿਸਮੈਨ ਜਿਹਨੂੰ ਕਿ ESM ਆਪਾਂ ਕਹਿ ਸਕਦੇ ਹਾਂ, ਉਹ ਲਿਸਟ ਨਹੀਂ ਪਾਈ ਗਈ।
ਤੀਜਾ ਹਿੱਸਾ
ਉਸ ਦੇ ਵਿੱਚ ਅੱਧ ਤੋਂ ਵੀ ਘੱਟ ਲਿਸਟ ਪਾ ਕੇ ਇਹਨਾਂ ਨੇ ਸਟੇਸ਼ਨ ਚੁਆਇਸ ਖੋਲ੍ਹੀ ਤਾਂ ਸਹੀ, ਉਹ ਵੀ ਸਾਡੇ ਧਰਨੇ ਲਾਉਣ ਤੋਂ ਬਾਅਦ ਖੋਲ੍ਹੀ, ਪਰ ਉਦੋਂ ਬਾਅਦ ਇਹਨਾਂ ਨੇ ਸਟੇਸ਼ਨ ਚੁਆਇਸ ਕਰਾਉਣ ਤੋਂ ਬਾਅਦ ਵੀ ਤੁਸੀਂ ਇਹ ਦੇਖੋਗੇ ਪੰਜਾਬ ਸਰਕਾਰ ਨਖਿੱਧ ਸਰਕਾਰ ਦਾ ਇਹ ਤੁਸੀਂ ਦੇਖੋ ਰਵੱਈਆ ਕਿ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਮੇਨ ਮੈਰਿਟ ਹੋਲਡਰ ਜਿਹੜੇ ਕਿ ਆਪਦੀ ਕੈਟਾਗਰੀ ਦੇ ਵਿੱਚ ਟੌਪ 'ਚ ਬੈਠੇ ਸੀ, 130 30 ਨੰਬਰ, ਜਿਹਨੂੰ ਕਿ 100 ਦੇ ਵਿੱਚੋਂ 65, 200 ਵਿੱਚੋਂ 165 ਨੰਬਰ, ਉਹਨਾਂ ਦਾ ਹੋਲਡ ਤੇ ਕਰ ਦਿੱਤਾ ਗਿਆ ਸਟੇਸ਼ਨ ਚੁਆਇਸ, ਕਿ ਉਹ ਸਟੇਸ਼ਨ ਚੁਆਇਸ ਨਾ ਕਰ ਸਕਣ।
ਉਹਨਾਂ ਦਾ ਵੀ ਹੋਲਡ ਤੇ?
ਉਹਨਾਂ ਦਾ ਵੀ ਹੋਲਡ ਤੇ ਕਰਿਆ ਗਿਆ ਜੀ।
ਇਸ ਤੋਂ ਤਾਂ ਸਾਬਤ ਹੁੰਦਾ ਵੀ ਸਰਕਾਰ ਬੇਰੁਜ਼ਗਾਰਾਂ ਨਾਲ ਕੋਝਾ ਮਜ਼ਾਕ ਕਰ ਰਹੀ ਹੈ।
ਹਾਂਜੀ, ਬਿਲਕੁਲ ਜੀ।
ਕਿਉਂਕਿ ਦੇਖੋ ਤੁਸੀਂ, 4 ਸਾਲ ਹੋ ਗਏ ਭਰਤੀ ਸਟਾਰਟ ਹੋਈ ਨੂੰ।
ਹਾਂਜੀ।
ਚਾਰ ਚਾਰ ਪੇਪਰ ਤੁਸੀਂ ਦੇ ਦਿੱਤੇ।
ਹਾਂਜੀ।
ਮੈਰਿਟ ਵਿੱਚ ਤੁਸੀਂ ਹੋ।
ਹਾਂਜੀ।
ਸਾਰੀ ਐਲੀਜੀਬਿਲਟੀ ਤੁਹਾਡੀ ਪੂਰੀ ਹੈ, ਫਿਰ ਵੀ ਜੇਕਰ ਕਿਤੇ ਨਾ ਕਿਤੇ ਜੁਆਇਨਿੰਗ ਨਹੀਂ ਹੋ ਰਹੀ ਜਾਂ ਨੌਕਰੀ ਨਹੀਂ ਮਿਲ ਰਹੀ, ਤਾਂ ਇਹਦੇ ਵਿੱਚ ਬੇਰੁਜ਼ਗਾਰ ਬੰਦੇ ਦਾ ਤਾਂ ਕਸੂਰ ਮੈਨੂੰ ਤਾਂ ਨਹੀਂ ਲੱਗਦਾ ਕੋਈ। ਸੁਣਨ ਵਿੱਚ ਆਇਆ ਵੀ ਤੁਸੀਂ ਕਾਫੀ ਲੰਬੇ ਸਮੇਂ ਤੋਂ, ਜਿਹੜਾ ਸਾਡੇ ਸਿੱਖਿਆ ਮੰਤਰੀ ਨੇ ਮਾਣਯੋਗ, ਉਹਨਾਂ ਦੇ ਇਲਾਕੇ 'ਚ ਵੀ ਤੁਸੀਂ ਬਹੁਤ ਲੰਬੇ ਸਮੇਂ ਤੋਂ ਇੱਕ ਸੰਘਰਸ਼ ਵਿੱਢਿਆ ਹੋਇਆ ਹੈ।
ਹਾਂਜੀ ਸਰ, ਸਾਡਾ ਜਦ ਸੰਘਰਸ਼ ਦੀ ਸ਼ੁਰੂਆਤ 5 ਸਤੰਬਰ 2023 ਨੂੰ ਹੋਈ ਸੀਗੀ।
2 ਸਾਲ ਪਹਿਲਾਂ।
2 ਸਾਲ ਪਹਿਲਾਂ ਲਗਭਗ, ਜਦੋਂ ਅਸੀਂ ਪਹਿਲੀ ਵਾਰ ਸੰਗਰੂਰ ਵਿਖੇ ਧਰਨਾ ਲਾਇਆ ਸੀਗਾ ਲਿਸਟਾਂ ਪਵਾਉਣ ਦੇ ਲਈ। ਤੇ ਲਿਸਟ ਉਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਹੋਈ ਸੀ, ਜਿਹਦੇ ਵਿੱਚ ਸਟੇ ਲੱਗ ਗਿਆ ਸੀਗਾ ਪੰਜਾਬੀ ਦੇ ਪੇਪਰ ਨੂੰ ਲੈ ਕੇ, ਜੋ ਕਿ ਇੱਕ ਇਹਨਾਂ ਦੀ ਸਰਕਾਰ ਵੱਲੋਂ ਪੰਜਾਬੀ ਦਾ ਪੇਪਰ, ਕੁਆਲੀਫਾਈ ਨੇਚਰ ਦਾ ਪੇਪਰ ਰੱਖਿਆ ਸੀ ਪੰਜਾਬੀ ਦਾ, ਜਿਹਦੇ ਵਿੱਚ 50% ਲੈਣੇ ਲਾਜ਼ਮੀ ਸੀਗੇ, ਚਾਹੇ ਉਹ ਪੰਜਾਬ ਦਾ ਵਸਨੀਕ ਸੀ, ਚਾਹੇ ਪੰਜਾਬ ਤੋਂ ਬਾਹਰ ਅਦਰ ਸਟੇਟਾਂ ਦਾ ਸੀਗਾ। ਜਿਸ ਨੂੰ ਚਲਦੇ ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਹੋਈ, ਸਟੇ ਲੱਗ ਗਿਆ ਤੇ ਸਾਡੇ ਵੱਲੋਂ ਤਿੰਨ ਤਿੰਨ ਵਕੀਲ, ਚਾਰ ਚਾਰ ਵਕੀਲ ਕਰਨੇ ਪੈ ਗਏ ਉਸ ਪੇਪਰ ਨੂੰ ਬਚਾਉਣ ਲਈ, ਕੋਰੀਜੈਂਡਮ ਨੂੰ ਬਚਾਉਣ ਲਈ। ਪਰ ਸਰਕਾਰ ਨੇ ਉਸ ਤੇ ਕੋਈ ਪੈਰਵਾਈ ਨਹੀਂ ਕੀਤੀ, ਜਿਸ ਦੇ ਚਲਦਿਆਂ ਉਹ ਪੇਪਰ ਪੰਜਾਬੀ ਜਿਹੜਾ ਏ ਪੇਪਰ ਸੀਗਾ, ਉਹ ਮਾਣਯੋਗ ਹਾਈ ਕੋਰਟ ਵੱਲੋਂ ਰੱਦ ਹੋ ਗਿਆ ਤੇ ਉਹਨਾਂ ਦੇ ਹੁਕਮਾਂ ਅਨੁਸਾਰ 28 ਜੁਲਾਈ 2024 ਨੂੰ ਉਹ ਪੇਪਰ ਦੁਬਾਰਾ ਹੋਇਆ। ਉਸ ਤੋਂ ਬਾਅਦ ਸਾਡੇ ਪਹਿਲਾਂ ਵੀ ਸਾਡੇ ਜਦੋਂ ਹਾਈ ਕੋਰਟ ਦੇ ਵਿੱਚ ਸੀਗੀ ਭਰਤੀ, ਗੰਭੀਰਪੁਰ ਵਿਖੇ ਲਗਾਤਾਰ 208 ਦਿਨ ਧਰਨਾ ਚੱਲਿਆ।
208 ਦਿਨ।
208 ਦਿਨ, ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਸਾਡਾ ਦੁਬਾਰਾ ਪੇਪਰ ਪੰਜਾਬੀ ਦਾ ਹੋ ਗਿਆ, ਅਸੀਂ ਫਿਰ ਪਾਸ ਹੋ ਗਏ ਤੇ ਉਸ ਤੋਂ ਬਾਅਦ ਵੀ ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ। ਧਰਨੇ ਲਾਉਣ ਦੇ ਬਾਵਜੂਦ ਸਾਡੀ ਇੱਕ ਲਿਸਟ ਆਈ ਹੈ, ਜਿਹਨੂੰ ਅਸੀਂ ਕਹਿ ਤਾਂ ਸਕਦੇ ਹਾਂ ਭਰਤੀ ਤਾਂ ਇਹ 6994 ਦੀ ਹੈ, ਪਰ ਜਿਹੜੀ ਲਿਸਟ ਆਈ ਹੈ ਉਹ ਆਈ ਹੈ 2468 ਦੀ, ਲਗਭਗ ਸਿਰਫ 40%।
ਹਾਂ, ਅੱਧੇ ਵੀ ਨਹੀਂ ਆਏ।
ਅੱਧੇ ਵੀ ਨਹੀਂ ਆਏ। ਉਹਦੇ ਵਿੱਚ ਵੀ ਦੇਖੋ, ਸਪੋਰਟਸ ਤੇ ESM ਦੋ ਕੈਟਾਗਰੀਆਂ ਦੀਆਂ ਲਿਸਟਾਂ ਹੀ ਰੱਖ ਲਈਆਂ, ਉਹ ਲਿਸਟਾਂ ਹੀ ਨਹੀਂ ਪਾਈਆਂ। ਨਾ ਅਸੀਂ ਪ੍ਰੋਪਰ ਲਿਸਟਾਂ ਪਾਵਾਂਗੇ, ਨਾ ਸਾਨੂੰ ਭਰਤੀ ਪੂਰੀ ਜਲਦੀ ਕਰਨੀ ਪਊਗੀ। ਇਹ ਇਦਾਂ ਹੀ ਵੰਡੇ। ਪਹਿਲਾਂ ਇਹਨਾਂ ਨੇ ਉਹੀ ਜਿਵੇਂ ਅੰਗਰੇਜ਼ ਨੀਤੀ ਅਪਣਾਉਂਦੇ ਹੁੰਦੇ ਸੀਗੇ, ਵੰਡ ਕਰੋ ਰਾਜ ਕਰੋ, ਫੂਟ ਡਾਲੋ ਤੇ ਰਾਜ ਕਰੋ, ਉਹੀ ਨੀਤੀ ਇਹਨਾਂ ਨੇ ਅਪਣਾਈ।
ਰਾਜ ਕਰੋ।
6000 ਤੋਂ ਇਹਨਾਂ ਨੇ 3294 ਕਰਤਾ। ਉਸ ਤੋਂ ਬਾਅਦ ਇਹਨਾਂ ਨੇ 3000 ਦੇ ਵਿੱਚੋਂ ਵੀ ਦੇਖੋ 2468 ਕਰਤਾ।
600 ਦੀ ਫਿਰ ਕਟੌਤੀ ਕਰ
ਤੇ ਦੋ ਕੈਟਾਗਰੀ ਨੂੰ ਅਲੱਗ ਕਰਤਾ।
ਉਸ ਨੂੰ ਚੱਲਦਿਆਂ ਧਰਨੇ ਫਿਰ ਚੱਲਦੇ ਰਹੇ। ਮੈਂ ਖੁਦ ਦੱਸ ਦੇਣਾ, ਮੈਂ ਖੁਦ ਸਪੋਰਟਸ ਦਾ ਕੈਂਡੀਡੇਟ ਆ, ਸਪੋਰਟਸ ਮੈਰਿਟ ਹੋਲਡਰ।
ਸਪੋਰਟਸ ਕੈਟਾਗਰੀ ਦੇ।
ਹਾਂਜੀ, ਤੇ ਮੈਂ ਆਪਦੀ ਲਿਸਟ ਲੈਣ ਲਈ ਮੈਨੂੰ ਸਿੱਖਿਆ ਮੰਤਰੀ ਦੇ ਪਿੰਡ ਦੇ ਗੰਭੀਰਪੁਰ ਦੇ ਨਾਲ ਲੱਗਵੇਂ ਪਿੰਡ ਢੇਰ ਦੇ ਵਿਖੇ 24 ਦਿਨ ਟੈਂਕੀ ਤੇ ਬੈਠਣਾ ਪਿਆ ਮੈਨੂੰ, ਸਿਰਫ ਆਪਦੀ ਲਿਸਟ ਲੈਣ ਲਈ।
ਪਾਣੀ ਵਾਲੀ ਟੈਂਕੀ ਤੇ।
ਪਾਣੀ ਵਾਲੀ ਟੈਂਕੀ ਤੇ ਮੈਂ ਤੇ ਮੇਰੇ ਸਾਥੀ ਆਦਰਸ਼ ਕੁਮਾਰ ਹਬੋਰ ਤੋਂ ਨੇ, ਲਗਭਗ ਅਸੀਂ 24 ਦਿਨ ਟੈਂਕੀ ਤੇ ਬੈਠੇ ਰਹੇ। ਉਹ ਮੈਰਿਟ ਹੋਲਡਰ ਨੇ ਓਪਨ ਦੇ ਵਿੱਚ, ਬਿਲੋਂਗ BC category ਨੂੰ ਕਰਦੇ ਨੇ, ਪਰ ਉਹ ਕਾਫੀ ਹਾਈ ਰੈਂਕ ਤੇ ਬੈਠੇ ਆ। ਅਸੀਂ ਦੋਨੇ ਸਾਥੀ ਲਗਭਗ 24 ਦਿਨ ਟੈਂਕੀ ਤੇ ਬੈਠੇ ਰਹੇ। ਉਸ ਤੋਂ ਬਾਅਦ ਜਾ ਕੇ ਕਿਤੇ ਮੇਰੀ ਸਪੋਰਟਸ ਦੀ ਲਿਸਟ ਆਈ। ਉਹਦੇ ਵਿੱਚ ਵੀ ਦੇਖੋ, ਕੱਲੀ ਸਪੋਰਟਸ ਦੀ ਲਿਸਟ ਕੱਢੀ ਇਹਨਾਂ ਨੇ, ਐਕਸ ਸਰਵਿਸਮੈਨ ਦੀ ਫਿਰ ਨਹੀਂ ਲਿਸਟ ਕੱਢੀ। ਉਹ ਸਾਥੀ, ਉਹ ਲਿਸਟ ਹਾਲੀ ਵੀ ਨਹੀਂ ਆਈ, ਸਾਥੀ ਹਾਲੀ ਵੀ ਲੜਦੇ ਨੇ ਉਸ ਲਿਸਟ ਵਾਸਤੇ। ਤੇ ਜਿਵੇਂ ਜਿਵੇਂ ਉਸ ਤੋਂ ਬਾਅਦ ਸਿਵਲ ਪ੍ਰਸ਼ਾਸਨ ਐਸਡੀਐਮ ਸਾਹਿਬ ਨੇ ਸਾਨੂੰ ਇੱਕ ਲਿਖਤੀ ਭਰੋਸਾ ਦਿੱਤਾ ਵੀ ਤੁਸੀਂ ਟੈਂਕੀ ਤੋਂ ਥੱਲੇ ਆ ਜਾਓ, ਮੈਂ ਤੁਹਾਡਾ ਹੱਲ ਕਰਾਵਾਂਗਾ, ਮਸਲਾ ਹੱਲ ਕਰਾਵਾਂਗਾ।
ਮਸਲਾ ਹੱਲ ਕਰਾਂਗੇ ਤੁਹਾਡਾ,
ਜੋ ਕਿ ਉਦੋਂ ਕੋਡ ਆਫ ਕੰਡਕਟ ਚੱਲ ਰਿਹਾ ਸੀ, ਵੋਟਾਂ ਦਾ ਟਾਈਮ ਸੀ। ਉਹਨਾਂ ਨੇ ਸਾਨੂੰ ਲਿਖਤੀ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਨੂੰ ਪਰਮਿਸ਼ਨ, ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲਿਆ ਕੇ ਦਿਆਂਗੇ, ਤੁਹਾਡਾ ਕੰਮ ਚੱਲਾਂਗੇ, ਮਸਲਾ ਹੱਲ ਕਰਾਂਗੇ।
ਹਮੇ ਮਸਲਾ ਹੱਲ ਕਰਾਂਗੇ ਕਿਸੇ ਵੀ ਤਰੀਕੇ ਕਰੀਏ।
ਹਾਂਜੀ, ਤੇ ਉਸ ਤੋਂ ਬਾਅਦ ਮਾਨਯੋਗ ਜਦੋਂ ਟੈਂਕੀ ਤੋਂ ਉਤਰਨ ਤੋਂ ਪਹਿਲਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਵੀ ਅਸੀਂ ਗੱਲ ਕਰੀ ਤੇ ਬੈਂਸ ਸਰ ਨੇ ਇਹ ਕਿਹਾ ਸੀ, ਜਦੋਂ ਤੁਹਾਡੀ ਪਰਮਿਸ਼ਨ ਆ ਗਈ, ਮੈਂ 2 ਘੰਟਿਆਂ ਬਾਅਦ ਤੁਹਾਡਾ ਪੋਰਟਲ ਖੋਲ ਦਿਆਂਗਾ।
ਠੀਕ ਹੈ, ਇਲੈਕਸ਼ਨ ਕਮਿਸ਼ਨ ਤੋਂ।
ਹਾਂਜੀ, ਪਰ ਅਸੀਂ ਉਦੋਂ ਫਿਰ ਇਹਨਾਂ ਦੇ ਆਸ਼ਵਾਸਨ ਤੇ ਟੈਂਕੀ ਤੋਂ ਥੱਲੇ ਉਤਰ ਗਏ ਦੋਨੇ ਸਾਥੀ, ਤੇ ਐਸਡੀਐਮ ਸਰ ਆਪਦੀ ਜ਼ੁਬਾਨ ਤੇ ਖਰੇ ਉਤਰੇ। ਉਹਨਾਂ ਨੇ ਦਿੱਲੀ ਤੋਂ ਸਾਨੂੰ ਪਰਮਿਸ਼ਨ ਲਿਆ ਕੇ ਦੇਤੀ ਵੀ ਭਰਤੀ ਤੁਸੀਂ ਚਲਾ ਸਕਦੇ ਜੇ।
ਚਲਾ ਸਕਦੇ ਹੋ, ਚਲਾਉਣ ਦੀ ਪ੍ਰਕਿਰਿਆ ਲਈ ਇਜਾਜ਼ਤ ਲੈ ਕੇ ਦੇ ਦਿੱਤੀ।
ਹਾਂਜੀ, ਚੋਣ ਦੀ ਪ੍ਰਕਿਰਿਆ ਇਜਾਜ਼ਤ ਦੇਤੀ, ਪਰ ਉਹੀ ਗੱਲ, ਇਜਾਜ਼ਤ ਤਾਂ ਆ ਗਈ, ਇਹਨਾਂ ਦਾ ਕੰਮ ਫਿਰ ਢਿੱਲਾ, ਇਹਨਾਂ ਦੀ ਫਿਰ ਕੋਈ ਉਹ ਸਾਡੀ ਸੁਣਵਾਈ ਨਹੀਂ। ਜਿਹੜੇ ਸਿੱਖਿਆ ਮੰਤਰੀ ਸਾਹਿਬ 2 ਦਿਨ ਕਹਿੰਦੇ, 2 ਘੰਟੇ ਕਹਿੰਦੇ ਸੀਗੇ, ਅੱਜ ਉਹ ਗੱਲ ਬੀਤੀ ਨੂੰ ਲਗਭਗ 3 ਮਹੀਨੇ ਹੋ ਗਏ।
ਘੰਟੇ ਕਹਿੰਦੇ ਸੀ। ਅੱਛਾ, ਫਿਰ ਇਸ ਦਾ ਮਤਲਬ ਤਾਂ ਵੀ ਸਰਕਾਰ ਹੀ ਖੁਸ਼ ਨਹੀਂ ਫਿਰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਕੇ। ਦੇਖੋ, 50,000 ਨੌਕਰੀਆਂ, ਤੁਸੀਂ ਵੀ ਇੱਕ ਪਿੰਡ ਤੋਂ ਹੀ ਆਉਣੇ ਹੋ ਕਿਤੋਂ, ਮੈਂ ਵੀ ਇੱਕ ਪਿੰਡ ਤੋਂ ਹੀ ਆ। 50,000 ਨਾਮ ਲੈਣਾ ਕੋਈ ਛੋਟਾ ਅੰਕੜਾ ਨਹੀਂ, 50,000 ਮੁਲਾਜ਼ਮ ਹੁੰਦਾ ਜੀ। ਜੇਕਰ ਹੁਣ ਤੁਸੀਂ ਉਹ 50,000 ਦੇ ਵਿੱਚ ਤੁਹਾਡੀ ਵੀ 5900 ਕੁਛ ਭਰਤੀ ਜਿਹੜੀ ਉਹਦੇ ਵਿੱਚ ਇਨਕਲੂਡ ਹੋਊਗੀ, ਪਰ ਬੰਦੇ ਕਿੰਨੇ ਲਾ ਰਹੇ ਆ?
ਉਹ ਦੇਖੋ ਜੀ, ਹਾਂਜੀ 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 ਹਾਂਜੀ,
2400।
2400 ਜੀ,
ਲੋਕਾਂ ਨੂੰ ਵਿਖਾ ਰਹੇ ਆ 5900, 6000 ਬੰਦਾ।
994 ਜੀ। ਹਾਂਜੀ ਹਾਂਜੀ,
ਇਹ ਕਿਤੇ ਨਾ ਕਿਤੇ ਫੇਰ ਬਦਲ ਹੈ ਅੰਕੜਿਆਂ 'ਚ। ਫਿਰ ਤੁਹਾਨੂੰ ਹਾਲੇ ਫਿਰ ਵੀ 2400 ਨੂੰ ਵੀ ਕੋਈ ਨੌਕਰੀ ਨਹੀਂ ਜਾਂ ਕੋਈ ਰਸਤਾ ਨਹੀਂ ਦਿਖਾਇਆ ਜਾ ਰਿਹਾ।
ਫੇਰ ਬਦਲਾ ਜੀ ਇਹ। ਦੇਖੋ ਜੀ, ਜਿਹੜੇ ਇਹ 50,000 ਨੇ, ਇਹ ਨੇ ਸਿਰਫ ਕਾਗਜ਼ਾਂ ਦੇ ਵਿੱਚ ਤੇ ਆਹ ਸੜਕਾਂ ਤੇ ਜਿਹੜੇ ਲੱਗੇ ਆ ਬੈਨਰਾਂ ਦੇ ਵਿੱਚ।
ਕਾਗਜ਼ ਹੈ।
ਹਕੀਕਤ ਦੇ ਵਿੱਚ ਗਰਾਊਂਡ ਲੈਵਲ ਤੇ ਤੁਸੀਂ ਦੇਖ ਸਕਦੇ ਜੇ, ਗਰਾਊਂਡ ਲੈਵਲ ਤੇ ਕੁਝ ਵੀ ਨਹੀਂਗਾ। ਭਰਤੀਆਂ ਤੇ ਇਹ ਕਿੰਨੀਆਂ ਦੇ ਦਿੰਦੇ ਆ, ਉਹਨਾਂ ਨੂੰ ਮੁਕੰਮਲ ਹੀ ਨਾ ਕਰਨ ਤੇ ਉਹ ਭਰਤੀਆਂ ਦਾ ਕੀ?
ਹਾਂ, ਪਰ
ਕਾਗਜ਼ਾਂ ਦੇ ਵਿੱਚ ਤਾਂ ਸਾਡੀ ਭਰਤੀ ਪੂਰੀ ਹੋਈ ਹੋਈ ਹੈ, ਪਰ ਅਸੀਂ ਤੁਹਾਡੇ ਸਾਹਮਣੇ ਅੱਜ ਵੀ ਸੜਕਾਂ ਤੇ ਰੁਲ ਰਹੇ ਹਾਂ।
ਬੋਲ ਰਹੇ।
ਬੀਤੇ ਦਿਨਾਂ ਦੇ ਵਿੱਚ ਸਾਡਾ ਇੱਕ ਧਰਨਾ ਲੱਗਿਆ ਸੀਗਾ ਸੰਗਰੂਰ ਦੇ ਵਿਖੇ 3 ਦਸੰਬਰ ਨੂੰ।
ਠੀਕ ਹੈ।
ਤੁਸੀਂ ਉਸ ਦਿਨ ਮੀਡੀਆ ਤੇ ਦੇਖਿਆ ਹੋਊਗਾ ਵੀ ਕਿਸ ਤਰ੍ਹਾਂ ਇਹ ਸਾਨੂੰ ਆਫਰ ਲੈਟਰ ਵੰਡ ਰਹੇ ਸੀਗੇ।
ਉੱਥੋਂ ਦੇ ਪੁਲਿਸ ਅਧਿਕਾਰੀ ਸਾਡੇ ਤੇ, ਦੇਖੋ ਨੌਕਰੀ ਤਾਂ ਇਹਨਾਂ ਨੇ ਸਾਨੂੰ ਕੀ ਦੇਣੀ, ਸਾਡੇ ਤੇ ਪਾਣੀ ਦੀਆਂ ਬੁਛਾੜਾਂ ਹੋ ਰਹੀਆਂ ਨੇ, ਸਾਨੂੰ ਜਾਨਵਰਾਂ ਵਾਂਗੂ ਕੁੱਟਿਆ ਜਾ ਰਿਹਾ ਹੈ। ਉਹ ਤੁਸੀਂ ਅੱਜ ਵੀ ਮੀਡੀਆ ਤੇ ਦੇਖ ਸਕਦੇ ਹੋ ਵੀ ਸਾਡੇ ਤੇ ਕਿਸ ਤਰ੍ਹਾਂ ਦਾ ਤਸ਼ੱਦਦ, ਆਂਸੂ ਗੈਸ ਦੇ ਗੋਲੇ ਤੱਕ ਚਲਾਏ।
ਦੇਖੋ ਦੋਸਤੋ, ਮੰਗਣ ਤਾਂ ਇਹ ਆਪਦਾ ਹੱਕ ਗਏ ਸੀ। ਹਾਂਜੀ। ਕਿਉਂਕਿ 3 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ। ਸੰਘਰਸ਼ ਦੇ ਨਾਲ ਨਾਲ ਹਾਈ ਕੋਰਟ, ਸੁਪਰੀਮ ਕੋਰਟ ਤੋਂ ਇਜਾਜ਼ਤਾਂ ਲਿਆਉਣੀਆਂ, ਉੱਥੇ ਜਾ ਕੇ ਰਿਟਾਂ ਪਾਉਣੀਆਂ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਲੱਖਾਂ ਰੁਪਏ ਦੀ ਖੇਡ ਹੈ। ਸੰਘਰਸ਼ ਦੇ ਨਾਲ ਨਾਲ ਜਿਹੜਾ ਆਪਣਾ ਆਰਥਿਕ ਤੌਰ ਤੇ ਵੀ ਇਹ ਕਿੰਨੇ ਮਜਬੂਰ ਹੋਣਗੇ, ਕਿਉਂਕਿ ਨੌਕਰੀ ਆਮ ਘਰ ਵਾਲਾ ਬੰਦਾ ਹੀ ਭਾਲਦਾ ਹੁੰਦਾ, ਕੋਈ ਬਾਹਲਾ ਰਈਸ ਜ਼ਿਆਦਾ ਨੌਕਰੀ ਪਿੱਛੇ ਭੱਜਦਾ ਨਹੀਂ।
ਤੁਸੀਂ ਵੀ ਦੇਖ ਸਕਦੇ ਹੋ ਜੀ, ਜਦੋਂ ਆਪਾਂ ਹਾਈ ਕੋਰਟ ਦੇ ਵਿੱਚ ਜਾਂਦੇ ਹਾਂ, ਵਕੀਲਾਂ ਦੀ ਫੀਸ ਕਿੰਨੀ ਹੁੰਦੀ ਹੈ।
ਕਿੰਨੀ ਹੁੰਦੀ ਹੈ। ਫਿਰ ਇੱਕ ਮਿੰਟ, ਮੈਂ ਤੁਹਾਡੀ ਗੱਲ ਟੋਕਦਾ, ਲੈਣ ਤੁਸੀਂ ਸੰਗਰੂਰ ਆਪਦਾ ਹੱਕ ਹੀ ਗਏ ਸੀ?
ਹਾਂਜੀ।
ਕੋਈ ਉੱਥੇ ਜ਼ੋਰ ਜ਼ਬਰਦਸਤੀ ਜਾਂ ਕੋਈ ਨਾਜਾਇਜ਼ ਕੰਮ ਦੀ ਪਰਮਿਸ਼ਨ ਲੈਣ ਤਾਂ ਨਹੀਂ ਗਏ?
ਨਾ ਜੀ ਨਾ, ਅਸੀਂ ਸਿਰਫ ਆਪਦਾ ਜੁਆਇਨਿੰਗ ਲੈਟਰ ਲੈਣ ਗਏ ਸੀ ਵੀ ਸਾਨੂੰ ਹੁਣ 3 ਸਾਲ ਹੋ ਗਏ, ਹੋਰ ਕਿੰਨਾ ਰੋਲਣਾ, ਹੁਣ ਤਾਂ ਚਾਰ ਚਾਰ ਪੇਪਰ ਪਾਸ ਕਰਤੇ ਅਸੀਂ, ਹੋਰ ਕਿੰਨੀ ਕੁ ਅਸੀਂ ਆਪਦੀ ਕੁਆਲੀਫਿਕੇਸ਼ਨ ਸਿੱਧ ਕਰੀਏ, ਹੁਣ ਤੇ ਸਾਨੂੰ ਨੌਕਰੀ ਦੇ ਦਿਓ।
ਕਿੰਨਾ ਰੋਲਣਾ।
ਪਰ ਸਿੱਖਿਆ ਮੰਤਰੀ ਸਾਹਿਬ ਜੀ, ਤੁਹਾਨੂੰ ਅੱਜ ਤੋਂ 10 ਦਿਨ ਬਾਅਦ ਜੁਆਇਨ ਕਰਾ ਦਿਆਂਗਾ। ਜਦੋਂ 10 ਦਿਨ ਬੀਤਦੇ ਨੇ, ਫਿਰ ਅਸੀਂ ਉਹਨਾਂ ਕੋਲ ਜਾਂਦੇ ਹਾਂ, ਤੁਸੀਂ ਮੈਨੂੰ 3 ਦਿਨ ਦਾ ਹੋਰ ਸਮਾਂ ਦਿਓ। ਬਸ ਐਂ ਕਰਦੇ ਕਰਦੇ ਇਹਨਾਂ ਨੇ 3 ਸਾਲ ਟਪਾ ਲਏ, ਪਰ ਇਹਨਾਂ ਦਾ ਜੁਆਇਨਿੰਗ ਵੱਲ ਹਾਲੀ ਕੋਈ ਧਿਆਨ ਨਹੀਂ ਗਾ ਜੀ।
ਜੇਕਰ ਆਪਣੇ ਜਿਹੜਾ ਸਮਾਜ ਵਿੱਚ ਇੱਕ ਸਭ ਤੋਂ ਉੱਚਾ ਦਰਜਾ ਦਿੱਤਾ ਗਿਆ ਨਾ, ਉਹ ਇੱਕ ਅਧਿਆਪਕ ਨੂੰ ਦਿੱਤਾ ਗਿਆ। ਹਾਂਜੀ। ਕਿਉਂਕਿ ਆਪ ਉਹ ਦੀਵੇ ਵਾਲੀ ਗੱਲ ਵੀ ਦੀਵੇ ਤਰ੍ਹਾਂ ਆਪ ਜਲ ਕੇ ਤੇ ਦੂਜਿਆਂ ਨੂੰ ਰਸਤੇ ਦਿਖਾਉਂਦਾ ਹੈ।
ਜਲ ਕੇ ਹਾਂਜੀ।
ਜੇਕਰ ਸਾਡੇ ਸਮਾਜ ਦੇ ਅਧਿਆਪਕਾਂ ਤੇ ਹੀ ਪਾਣੀ ਦੀਆਂ ਬੁਛਾੜਾਂ, ਉਹਨਾਂ ਨੂੰ ਡੰਡੇ, ਲਾਠੀ ਚਾਰਜ, ਵੀ ਸਾਡੇ ਪ੍ਰਸ਼ਾਸਨ ਨੂੰ, ਸਾਡੀ ਸਿਆਸਤ ਨੂੰ ਜੇ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਤੋਂ ਹੀ ਡਰ ਹੈ, ਤਾਂ ਦੋਸਤੋ, ਇਹ ਜਿਹੜੇ ਆਪਾਂ ਕਿਸਾਨ ਹੈ, ਆਪਣੇ ਹੋਰ ਜਿਹੜੇ ਦੁਨਿਆਵੀ ਮੁੱਦੇ ਹੈ, ਸਮਾਜਿਕ ਮੁੱਦੇ ਹੈ, ਉਹ ਤਾਂ ਫਿਰ ਆਪਾਂ ਆਤੰਕਵਾਦੀਆਂ ਲਈ ਹੋ ਗਏ ਜੀ। ਇੱਕ ਅਧਿਆਪਕ ਦਾ ਦਰਜਾ ਜਿਹੜਾ ਸਭ ਤੋਂ ਉੱਤਮ ਮੰਨਿਆ ਗਿਆ, ਉਹ ਵੀ ਕੋਈ ਇਹ ਗੱਲ ਨਹੀਂ ਵੀ ਇਹ ਕੋਈ ਨਜਾਇਜ਼ ਜਾਂ ਕੋਈ ਦੋ ਨੰਬਰੀ ਕਰਕੇ ਨੌਕਰੀਆਂ ਲੈਣ ਜਾ ਰਿਹਾ। ਸਾਰਾ ਕੁਝ ਸਰਕਾਰ ਦੇ ਅਕੋਰਡਿੰਗ ਪੂਰਾ ਕਰਕੇ, ਐਲੀਜੀਬਿਲਟੀ ਫੁੱਲ ਪੂਰੀ ਕਰਕੇ, ਫਿਰ ਵੀ ਇਹ ਪਾਣੀ ਦੀਆਂ ਬੁਛਾੜਾਂ ਝੱਲ ਰਹੇ ਆ। ਕਦੇ ਟੈਂਕੀ ਤੇ ਬੈਠਦੇ ਆ, ਕਦੇ ਡਾਂਗਾਂ ਚੱਲਦਾ ਹੈ, ਕਦੇ ਇਹ ਨਜਾਇਜ਼ ਪਰਚਿਆਂ ਦੇ ਵੀ ਸ਼ਿਕਾਰ ਹੋਏ ਹੋਏ ਹਨ। ਇਹ ਗੱਲ ਵੀ ਸਹੀ ਹੈ ਜੀ?
ਹਾਂਜੀ, ਹਾਂਜੀ, ਸੰਗਰੂਰ ਵਿਖੇ ਪਹਿਲਾਂ ਤਾਂ ਸਾਨੂੰ ਉਹਨਾਂ ਨੇ ਜਾਨਵਰਾਂ ਵਾਂਗੂ ਕੁੱਟਿਆ।
ਕੁੱਟਿਆ।
ਤੇ ਅਗਲੇ ਦਿਨ ਸਾਨੂੰ ਇਹ ਖਬਰ ਮਿਲੀ ਵੀ ਸਾਡੇ 33 ਸਾਥੀਆਂ ਤੇ ਪਰਚੇ ਵੀ ਪਾ ਤੇ ਗਏ ਨੇ।
ਇਹ ਖਬਰ ਸਾਡੇ ਕੋਲ ਵੀ ਆਈ ਸੀ ਵੀ ਬੇਰੁਜ਼ਗਾਰ ਅਧਿਆਪਕ ਜਿਹੜਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਤੇ ਅਗਲੇ ਦਿਨ ਐਡਾ ਚਿੱਠਾ ਆ ਜਾਂਦਾ ਜੀ।
33 ਜਣਿਆਂ ਦਾ, 33 ਬਾਈ ਨੇਮ ਕਰੇ ਸੀ ਜੀ, 400 ਮਰਦ ਤੇ 250 ਔਰਤਾਂ ਅਣਪਛਾਤੀਆਂ। ਤੁਸੀਂ ਆਪ ਦੇਖ ਲਓ ਜੀ ਇਹਨਾਂ ਦਾ ਹਾਲ ਕੀ ਹੈ।
ਕੋਈ ਨੁਕਸਾਨ ਕਰਕੇ ਆਏ ਸੀ ਉੱਥੇ?
ਨੁਕਸਾਨ ਤਾਂ ਜੀ ਫਿਰ ਤੁਸੀਂ ਮੀਡੀਆ ਦੇ ਵਿੱਚ ਸਾਰਾ ਦੇਖ ਹੀ ਸਕਦੇ ਵੀ ਕਿਹਨਾਂ ਨੇ ਕਿਹਦਾ ਇਹਨਾਂ ਦਾ ਨੁਕਸਾਨ ਕਰਿਆ। ਅਸੀਂ ਤਾਂ ਸ਼ਾਂਤਮਈ ਆਪਦਾ ਚੱਲੇ ਸੀਗੇ ਸੀਐਮ ਸਰ, ਕਿਉਂਕਿ ਤੁਹਾਨੂੰ ਯਾਦ ਹੋਣਾ ਜਦੋਂ ਇਹ ਸਿਆਸਤ ਦੇ ਵਿੱਚ ਆਏ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਮੇਰਾ ਹਰਾ ਪੈੱਨ ਬੇਰੁਜ਼ਗਾਰਾਂ ਦੇ ਲਈ ਚੱਲੂਗਾ।
ਚੱਲੂਗਾ।
ਅਸੀਂ ਉਹ ਹਰੇ ਪੈੱਨ ਹੀ ਚਲਾਉਣ ਗਏ ਸੀ ਵੀ ਹਰਾ ਪੈੱਨ ਸਾਡੀਆਂ ਤਕਦੀਰਾਂ ਤੇ ਵੀ ਚਲਾ ਦਿਓ। ਅਸੀਂ 3 ਸਾਲਾਂ ਤੋਂ ਧੱਕੇ ਖਾ ਰਹੇ ਹਾਂ, ਪਰ ਜਿਹੜੇ ਪਹਿਲਾਂ ਤਾਂ ਆਮ ਆਮ ਕਹਿੰਦੇ ਸੀ, ਉਹ ਹੁਣ ਖਾਸ ਹੋ ਗਏ। ਉਹਨਾਂ ਤੱਕ ਤਾਂ ਸਾਨੂੰ ਜਾਣ ਵੀ ਨਹੀਂ ਦਿੱਤਾ ਗਿਆ। ਕਿਲੋਮੀਟਰ ਪਹਿਲਾਂ ਹੀ ਬੈਰੀਗੇਟਿੰਗ ਐ ਸੀ ਵੀ ਸ਼ਾਇਦ ਕੋਈ ਅੱਤਵਾਦੀ ਆ ਰਹੇ ਨੇ, ਉੱਦਾਂ ਦੀ ਬੈਰੀਗੇਟਿੰਗ ਫੁੱਲ ਕਰੀ ਗਈ ਸੀ। ਮੁੜ ਕੇ ਪਾਣੀ ਦੀਆਂ ਬੁਛਾਰਾਂ, ਆਂਸੂ ਗੈਸ ਦੇ ਗੋਲੇ, ਫੁੱਲ ਤਸ਼ੱਦਦ ਢਾਇਆ ਗਿਆ ਜੀ। ਮੁੰਡਿਆਂ ਨੂੰ ਤਾਂ ਚਲੋ ਠੀਕ ਹੈ ਜੀ, ਕੁੜੀਆਂ ਨੂੰ ਵੀ ਇਹਨਾਂ ਨੇ ਜਾਨਵਰਾਂ ਵਾਂਗੂ ਕੁੱਟਿਆ ਜੀ।
ਹਾਂ, ਵੀਡੀਓ ਕਈ ਸਾਹਮਣੇ ਆਈਆਂ ਸੀ।
ਕਈ ਵੀਡੀਓ ਤਸਵੀਰਾਂ ਆਈਆਂ ਹੋਣੀਆਂ ਨੇ, ਕਿਸੇ ਦੇ ਸਿਰ ਤੇ, ਮੇਰੇ ਅੱਖਾਂ ਦੇ ਸਾਹਮਣੇ, ਅੱਖ ਦੇਖੀ ਗੱਲ ਆ, ਮੇਰੇ ਸਾਹਮਣੇ ਕੁੜੀ ਸੀ ਜਿਹਦੇ ਇੱਕ ਮਰਦ ਪੁਲਿਸ ਵਾਲੇ ਨੇ ਸਿਰ ਦੇ ਵਿੱਚ ਸੋਟੀ ਮਾਰੀ ਸੀ ਜੀ।
ਡਾਂਗ ਮਾਰੀ ਸੀ।
ਹਾਂਜੀ।
ਸੁਣ ਰਹੇ ਹੋ ਵੀ ਕਿਸ ਤਰ੍ਹਾਂ ਕਿੱਥੋਂ ਕਿੱਥੋਂ ਨਿਕਲ ਕੇ, ਕਿਹੜੇ ਕਿਹੜੇ ਤਸ਼ੱਦਦਾਂ ਦਾ ਸ਼ਿਕਾਰ ਹੋ ਕੇ ਇਹ ਬੰਦੇ ਇੱਕ ਆਮ ਸਰਕਾਰ ਤੋਂ ਇੱਕ ਨੌਕਰੀ ਲੈਣ ਪਿੱਛੇ ਕਿੰਨੇ ਪਰਚੇ, ਕਿੰਨੀਆਂ ਡਾਂਗਾਂ ਝੱਲ ਰਹੇ ਹਨ। ਹੁਣ ਸਰਕਾਰ ਵੱਲੋਂ ਕੀ ਭਰੋਸਾ ਦਿੱਤਾ ਗਿਆ ਜਾਂ ਉਹੀ ਮਿੱਠੀਆਂ ਗੋਲੀਆਂ ਹੀ?
ਹੁਣ ਦੇਖੋ ਜੀ, 18 ਦਸੰਬਰ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਸਾਡਾ ਫਿਰ ਤੋਂ ਧਰਨਾ ਚੱਲ ਰਿਹਾ ਹੈ। ਤੇ ਹੁਣ ਪਿਛਲੇ ਦਿਨੀਂ, ਅੱਜ ਤੋਂ ਲਗਭਗ 3 ਦਿਨ ਪਹਿਲਾਂ ਸਾਡੇ ਪੰਜ ਸਾਥੀ ਟੈਂਕੀਆਂ ਤੇ ਦੁਬਾਰਾ ਚੜ੍ਹ ਗਏ ਸੀਗੇ।
ਠੀਕ ਹੈ।
ਜਿਨ੍ਹਾਂ ਨੂੰ ਦੁਬਾਰਾ ਐਸਡੀਐਮ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ, 31 ਤਰੀਕ ਦਿਨ ਮੰਗਲਵਾਰ ਨੂੰ ਤੁਹਾਡੀ ਦੁਬਾਰਾ ਸਟੇਸ਼ਨ ਚੁਆਇਸ ਓਪਨ ਹੋ ਜਾਊਗੀ, ਜਿਸ ਦੇ ਬਲਬੂਤੇ ਉਹ ਆਸ਼ਵਾਸਨ ਲੈ ਕੇ ਥੱਲੇ ਉਤਰੇ ਨੇ।
ਉਤਾਰਿਆ ਉਹਨਾਂ ਤੋਂ।
ਪਰ ਧਰਨਾ ਸਾਡਾ ਹਾਲੀ ਉੱਥੇ ਚੱਲ ਰਿਹਾ ਹੈ। ਮੰਗਲਵਾਰ ਤੱਕ ਅਸੀਂ ਉਡੀਕ ਕਰਾਂਗੇ। ਜੇ ਮੰਗਲਵਾਰ ਨੂੰ ਸਾਡੀ ਦੁਬਾਰਾ ਸਟੇਸ਼ਨ ਚੁਆਇਸ ਨਹੀਂ ਖੁੱਲਦੀ ਤੇ ਅਸੀਂ ਫੇਰ ਤੋਂ ਇੱਕ ਤਿੱਖਾ ਸੰਘਰਸ਼ ਵਿੱਢਾਂਗੇ। ਇਹਨਾਂ ਨੇ ਇੱਕ ਪਹਿਲਾਂ ਵੀ ਸਟੇਸ਼ਨ ਚੁਆਇਸ ਸਾਡੀ ਕਰੀ ਸੀ, ਪਰ ਉਹ ਜਿਵੇਂ ਕਹਿ ਸਕਦੇ ਹਾਂ ਇੱਕ ਮਾਤਰ ਫਾਰਮੈਲਿਟੀ ਵੀ ਇਹ ਧਰਨਾ ਲਾ ਰਿਹਾ, ਇਹਨਾਂ ਨੂੰ ਇੱਕ ਵਾਰ ਜਿੱਦਾਂ ਆਪਾਂ ਕਹਿ ਸਕਦੇ ਹਾਂ ਫਾਰਮੈਲਿਟੀ ਕਰਕੇ ਬਹਾ ਦਿੰਦੇ ਆ, ਮਹੀਨਾ ਅੱਧਾ ਠੰਡੇ ਰਹਿਣਗੇ, ਫਿਰ ਦੁਬਾਰਾ। ਹੁਣ ਨੌਬਤ ਇੱਥੇ ਆ ਗਈ ਵੀ ਇੱਕ ਤੁਹਾਨੂੰ ਦੱਸਦੇ ਵੀ ਸਾਡੇ ਨਾਲ ਪੈਰਲਲ ਭਰਤੀ ਚੱਲ ਰਹੀ ਹੈ 2364, ਉਹਨਾਂ ਦੀ ਅੱਜ ਤੋਂ ਪਹਿਲਾਂ ਦੋ ਵਾਰੀ ਸਟੇਸ਼ਨ ਚੁਆਇਸ ਹੋ ਵੀ ਚੁੱਕੀ ਹੈ, ਪਰ ਅਲਾਟਮੈਂਟ ਦਾ ਕਿਧਰੇ ਵੀ ਨਾਮ ਨਹੀਂਗਾ।
ਅੱਛਾ, ਉਹਨਾਂ ਨੂੰ ਵੀ ਸਕੂਲ ਨਹੀਂ ਮਿਲੇ ਹਾਲੇ?
ਨਾ ਜੀ, ਉਹ 2020 ਦੀ ਭਰਤੀ ਹੈ ਜੀ ਉਹ।
5 ਸਾਲ ਪਹਿਲਾਂ ਦੀ।
ਹਾਂਜੀ, 2364 ਭਰਤੀ ਸੀ ਜੀ। ਉਹ ਵੀ ਹਾਈ ਕੋਰਟ ਦੇ ਵਿੱਚੋਂ ਮਸਾਂ ਬਹਾਲ ਹੋਈ ਆ, ਸਾਥੀਆਂ ਨੇ ਬਹੁਤ ਸੰਘਰਸ਼ ਲੜਿਆ ਉਹਦੇ ਲਈ। ਤੇ ਉਹ ਜਦੋਂ ਬਹਾਲ ਹੋ ਕੇ ਆਈ ਸੀਗੀ ਤਾਂ ਮਾਣਯੋਗ ਹਾਈ ਕੋਰਟ ਨੇ 56 ਦਿਨ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ, ਸਰਕਾਰ ਨੂੰ ਵੀ ਇਹ ਭਰਤੀ ਪੂਰੀ ਕਰੋ।
ਸਰਕਾਰ ਨੂੰ,
ਪਰ ਉਹ 56 ਦਿਨ ਵੀ ਮੇਰੇ ਹਿਸਾਬ ਨਾਲ ਅੱਜ ਤੋਂ ਲਗਭਗ 8 ਤੋਂ 9 ਮਹੀਨੇ ਪਹਿਲਾਂ ਪੂਰੇ ਹੋ ਗਏ ਨੇ। ਹਾਂਜੀ, ਤੇ ਉਹਨਾਂ ਦੀ ਦੋ ਵਾਰ ਸਟੇਸ਼ਨ ਚੁਆਇਸ ਹੋ ਚੁੱਕੀ ਹੈ, ਪਰ ਅਲਾਟਮੈਂਟ ਦਾ ਕਿਧਰੇ ਵੀ ਨਾਮ ਨਹੀਂ। ਹੁਣ ਜਿਵੇਂ ਸਾਨੂੰ ਆਸ਼ਵਾਸਨ ਇਹਨਾਂ ਦਿੱਤਾ, ਮੰਗਲਵਾਰ ਨੂੰ ਤੁਹਾਡੀ ਦੁਬਾਰਾ ਸਟੇਸ਼ਨ ਚੁਆਇਸ ਖੁੱਲੂਗੀ। ਹਾਲੀ ਸਾਨੂੰ ਇਹ ਵੀ ਨਹੀਂ ਪਤਾ ਵੀ ਉਹ ਵੀ ਇੱਕ ਲਾਈਕ ਫਾਰਮੈਲਿਟੀ ਹੋਵੇ, ਹਾਲੀ ਇਹ ਵੀ ਨਹੀਂ ਪਤਾ ਖੁੱਲੇ ਜਾਂ ਨਾ ਖੁੱਲੇ, ਆਪਦੀ ਗੱਲ ਤੇ ਪੂਰੇ ਉਤਰਨ, ਕਿਉਂਕਿ ਇਹ ਅੱਜ ਤੱਕ ਨਾ ਆਪਣੀ ਗੱਲ ਤੇ ਪੂਰੇ ਨਹੀਂ ਉਤਰੇ ਜੀ। ਸਿੱਖਿਆ ਮੰਤਰੀ ਸਾਹਿਬ ਕੋਲ ਵੀ ਜਾਂਦੇ ਆ, ਉਹ ਕਹਿਣ ਨੂੰ ਤਾਂ ਉਹ ਕਹਿ ਦਿੰਦਾ ਇਹ 5994 ਮੇਰਾ ਡ੍ਰੀਮ ਪ੍ਰੋਜੈਕਟ ਹੈ, ਮੈਂ ਜਲਦੀ ਤੋਂ ਜਲਦੀ ਪੂਰਾ ਕਰਾਂਗਾ। ਪਿੱਛੇ ਤੁਸੀਂ ਇੱਕ ਖਬਰਾਂ ਵੀ ਸੁਣੀਆਂ ਹੋਣੀਆਂ, ਸਿੱਖਿਆ ਮੰਤਰੀ ਸਾਹਿਬ ਕਹਿੰਦੇ ਸੀ 31 ਦਸੰਬਰ ਨੂੰ ਮੈਂ ਜੁਆਇਨ ਕਰਾਉਣ ਜਾ ਰਿਹਾ।
ਪਤਾ ਨਹੀਂ ਕਿੰਨੇ ਅਧਿਆਪਕਾਂ ਨੂੰ ਕਰਵਾਉਣ ਜਾ ਰਹੇ ਆ।
ਇੱਕ ਸਕੂਲ ਦੇ ਵਿੱਚ ਦੀ ਵੀਡੀਓ ਆਈ ਸੀ ਆਪਣੇ ਸਾਹਮਣੇ ਵੀ ਬਹੁਤ ਜਲਦੀ ਮੈਂ ਇੱਥੇ ਟੀਚਰ ਦੇਣ ਜਾ ਰਿਹਾ 31 ਦਸੰਬਰ ਨੂੰ। ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਦੋ 31 ਦਸੰਬਰ ਟੱਪ ਗਈਆਂ ਨੇ ਜੀ।
ਟੱਪ ਗਈਆਂ।
ਪੇਪਰ ਦੇਣ ਤੋਂ ਬਾਅਦ 31 ਜੁਲਾਈ ਦੋ ਟੱਪ ਚੁੱਕੀਆਂ ਨੇ, ਤੀਸਰੀ ਵੀ ਕੋਈ ਬਹੁਤੀ ਦੂਰ ਨਹੀਂ ਗੀ।
ਦੂਰ ਨਹੀਂ। ਅੱਛਾ, ਲਾਸਟ ਦੋਸਤੋ, ਸਮਾਪਤੀ ਵੱਲ ਜਾਵਾਂਗੇ। 50,000 ਨੌਕਰੀਆਂ ਵਾਲਾ ਸੱਚ ਕਿੰਨਾ ਕੁ ਤੁਹਾਨੂੰ ਸੱਚ ਲੱਗਦਾ?
ਸੱਚ ਤਾਂ ਨਹੀਂ ਕਹਿ ਸਕਦੇ ਜੀ, ਸੱਚ ਦਾ ਤਾਂ ਬਹੁਤ ਲੰਬਾ ਦਾਇਰਾ ਸਰ। ਇਹ ਸਰਕਾਰ ਲਈ ਸੱਚ ਜਿਹੜਾ 50,000 ਨੌਕਰੀਆਂ ਦਾ ਸੱਚ ਸਿਰਫ ਬੈਨਰਾਂ ਤੇ ਸੜਕਾਂ ਤੇ ਜਿਹੜੇ ਬੈਨਰ ਲੱਗੇ ਆ, ਜਾਂ ਇਹਨਾਂ ਨੇ ਆਪਦੀ ਕਾਗਜ਼ੀ ਕਾਰਵਾਈ ਵਿੱਚ ਤਾਂ ਰੱਖੀਆਂ ਹੋਣਗੀਆਂ 50,000 ਨੌਕਰੀਆਂ, ਜਾਂ ਇਹਨਾਂ ਦੇ ਬੈਨਰ ਜਿਹੜੇ ਲੱਗੇ ਆ ਸੜਕਾਂ ਤੇ। ਇਹ ਪੋਸਟਾਂ ਜਿਹੜੀਆਂ 50,000 ਦਾ ਤੁਸੀਂ ਕਹਿ ਰਹੇ ਹੋ ਸਰ, ਇਹ ਕਾਂਗਰਸ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀ। ਉਹ 50,000 ਵੀ ਨਹੀਂ ਕਹਿ ਸਕਦੇ ਗਿਣਤੀ, ਉਹ ਗਿਣਤੀ ਘੱਟ ਹੋ ਸਕਦੀ ਹੈ। ਜੋ ਇਹਨਾਂ ਨੇ ਜੁਆਇਨਿੰਗਾਂ ਜ਼ਰੂਰ ਕਰਾਈਆਂ ਨੇ, ਉਹ 50,000 ਦਾ ਚੰਦ ਮਹਿਕਮਿਆਂ ਦੀਆਂ ਉਹ ਭਰਤੀਆਂ ਸੀਗੀਆਂ ਜਿਹੜੀਆਂ ਕਿ ਇਹ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ, ਪਰ ਉਹ ਭਰਤੀਆਂ ਕਾਂਗਰਸ ਸਰਕਾਰ ਵੱਲੋਂ ਹੀ ਦਿੱਤੀਆਂ ਗਈਆਂ ਸੀਗੀਆਂ।
ਚੰਦ ਮਹਿਕਮਿਆਂ ਦੀਆਂ। ਇਸ ਤਰ੍ਹਾਂ ਦਾ ਵਤੀਰਾ ਸਰਕਾਰ ਦਾ ਇੱਕ ਆਮ ਘਰਾਂ ਦੇ, ਇੱਕ ਆਮ ਬੇਰੁਜ਼ਗਾਰਾਂ ਨਾਲ ਕੀ ਸਾਨੂੰ ਸੇਧ ਦਿੰਦਾ ਹੈ ਜਾਂ ਸਾਡੇ ਜਿਹੜੇ ਆਉਣ ਵਾਲਾ ਸਮਾਂ ਹੈ, ਕਿਸ ਤਰ੍ਹਾਂ ਦਾ ਸਾਨੂੰ ਦਿਸਦਾ ਨਜ਼ਰ ਆ ਰਿਹਾ ਹੈ?
ਆਉਣ ਵਾਲਾ ਸਮਾਂ ਜੀ, ਭਗਵੰਤ ਮਾਨ ਸਰਕਾਰ ਕਹਿੰਦੀ ਸੀਗੀ ਕਿ ਮੈਂ ਬਾਹਰਲੇ ਦੇਸ਼ਾਂ ਵਿੱਚੋਂ ਨੌਜਵਾਨਾਂ ਨੂੰ ਵਾਪਸ ਲਿਆ ਦੂੰਗਾ, ਬਾਹਰਲੇ ਦੇਸ਼ਾਂ ਵਾਲੇ ਨੌਜਵਾਨ ਜਿਹੜੇ ਬਾਹਰ ਨੂੰ ਰੁਖ ਕਰ ਰਹੇ ਨੇ, ਬਾਹਰ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂ ਵਾਪਸੀ ਲਿਆ ਦਾਂਗਾ।
ਪੰਜਾਬ
ਪਰ ਮੈਂ ਮਾਨ ਸਰਕਾਰ ਨੂੰ ਇੱਕ ਚੇਤਾਵਨੀ ਦੇ ਰੂਪ 'ਚ ਇਹ ਕਹਿਣਾ ਚਾਹੁੰਦਾ ਬਈ ਤੁਸੀਂ ਜਿਸ ਤਰ੍ਹਾਂ ਦੇ ਭਾਸ਼ਣ ਦਿੰਦੇ ਹੋ, ਉਹ ਭਾਸ਼ਣ ਤੁਹਾਡੇ ਜਮਾਂ ਝੂਠ ਨੇ। ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਨੌਜਵਾਨ ਬਾਹਰ ਹੋਰ ਤਾਂ ਜ਼ਰੂਰ ਜਾਣਗੇ, ਪਰ ਬਾਹਰੋਂ ਇੱਥੇ ਪੰਜਾਬ ਵਿੱਚ ਕਦੇ ਵੀ ਨਹੀਂ ਆਉਣਗੇ। ਕਦੇ ਇਸ ਲਈ ਨਹੀਂ ਆਉਣਗੇ, ਅਸੀਂ ਚਾਰ ਚਾਰ ਪੇਪਰ ਕਲੀਅਰ ਕੀਤੇ ਨੇ ਸਰ। ਚਾਰ ਚਾਰ ਪੇਪਰ ਕਲੀਅਰ ਕਰਕੇ ਮੈਰਿਟ ਦੇ ਵਿੱਚ ਆ ਕੇ ਵੀ ਅਸੀਂ ਦੁਬਾਰਾ ਫਿਰ ਕਿਤਾਬਾਂ ਦੇ ਨਾਲ ਮੱਥਾ ਮਾਰ ਰਹੇ ਹਾਂ। ਦਿਨ ਰਾਤ ਕਿਤਾਬਾਂ ਨਾਲ ਫਿਰ ਮੱਥਾ ਮਾਰਨ ਲਈ ਮਜਬੂਰ ਹਾਂ। ਦਿਹਾੜੀਆਂ ਕਰ ਕਰਕੇ ਸਾਡੇ ਵੀਰ 5994 ਪਰਿਵਾਰਾਂ ਦੇ ਵਿੱਚ ਐਸੇ ਮੈਂ ਹਾਲਾਤ ਵੇਖੇ ਨੇ, ਸਾਨੂੰ ਨਿੱਤ ਆਏ ਦਿਨ ਫੋਨ ਆਉਂਦੇ ਨੇ। ਜਦੋਂ ਨਰਮੇ ਦਾ ਸੀਜ਼ਨ ਚੱਲਦਾ ਸੀਗਾ, ਆਏ ਦਿਨ ਫੋਨ ਆਉਂਦੇ ਸੀਗੇ, ਗੁਜਰਾਤ ਕੁੜੀਆਂ ਜਾ ਵੜਦੀਆਂ ਨੇ ਨਰਮਾ ਚੁਗਣ, ਸਾਡੇ ਗਰੀਬ ਘਰਾਂ ਦੀਆਂ ਕੁੜੀਆਂ ਦੇ ਪੇਪਰ ਕਲੀਅਰ ਨੇ ਸਾਡੇ ਭਰਤੀ ਦੇ ਵਿੱਚ, ਉਹ ਸਾਨੂੰ ਆਏ ਦਿਨ ਫੋਨ ਕਰਦੀਆਂ ਨੇ, "ਵੀਰੇ, ਅਸੀਂ ਵਾਪਸ ਆ ਜਾਈਏ, ਨਰਮਾ ਚੁਗ ਰਹੇ ਹਾਂ ਅਸੀਂ, ਬਈ ਸਾਡਾ ਬਹੁਤ ਮਜਬੂਰੀ ਹੈ, ਅਸੀਂ ਨਰਮਾ ਚੁਗਣ ਆਈਆਂ ਗੁਜਰਾਤ, ਸਾਡੀ ਜੁਆਇਨਿੰਗ ਕਦੋਂ ਹੋਏਗੀ, ਅਸੀਂ ਵਾਪਸ ਉਦੋਂ ਫਿਰ ਆਈਏ।" ਇਹੋ ਜਿਹੇ ਹਾਲਾਤ ਹੋਏ ਪਏ ਨੇ ਪੰਜਾਬ ਦੇ ਵਿੱਚ। ਬੇਰੁਜ਼ਗਾਰੀ ਇੰਨੀ ਲੰਬਾ ਪੈਰ ਪਸਾਰ ਚੁੱਕੀ ਹੈ ਕਿ ਬਹੁਤ ਮੰਦਾ ਹਾਲ ਹੋ ਚੁੱਕਿਆ ਜੀ।
ਦੋਸਤੋ, ਤੁਸੀਂ ਇੱਕ ਜ਼ਬਾਨੀ ਸੁਣ ਲਿਆ, ਜਿਹੜੇ ਬੇਰੁਜ਼ਗਾਰ ਆਮ ਘਰਾਂ ਦੇ ਮੁੰਡੇ ਇਸ ਮਿਹਨਤ ਚੋਂ ਨਿਕਲ ਕੇ ਇੱਥੇ ਬੈਠੇ ਹੋਏ ਹਨ। ਇਹਨਾਂ ਦੀ ਜ਼ਬਾਨੀ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਸਾਡੀ ਜਿਹੜੀ ਆਮ ਸਰਕਾਰ ਹੈ, ਕਿਸ ਤਰ੍ਹਾਂ ਖਾਸ ਘਰਾਂ ਦੇ ਮੁੰਡਿਆਂ ਨੂੰ ਹੀ ਉੱਚ ਅਹੁਦਿਆਂ ਤੇ ਨੌਕਰੀਆਂ ਦੇ ਰਹੇ ਹਨ। ਕੁਝ ਕੁ ਅੰਕੜੇ ਸਾਡੇ ਕੋਲ ਵੀ ਨੇ, ਆਉਣ ਵਾਲੇ ਸਮੇਂ ਵਿੱਚ ਤੁਹਾਡੇ ਅੱਗੇ ਪੇਸ਼ ਕਰਾਂਗੇ ਵੀ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਇੱਕ ਹਨੇਰੇ ਵਿੱਚ ਰੱਖਿਆ ਜਾ ਰਿਹਾ ਹੈ। ਆਪਦੇ ਵਿਚਾਰ ਜ਼ਰੂਰ ਪੇਸ਼ ਕਰਿਓ। ਧੰਨਵਾਦ।